ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਸੱਚੀ ਦੁਨੀਆ ਕਿੰਨੀ ਸੋਹਣੀ ਲੱਗਦੀ ਹੈ ਦੇਖਣ ਤੇ, ਪਰ ਅੰਦਰੋਂ ਤਾਂ ਖੋਖਲੀ ਹੈ ਬਾਂਸ ਦੀ ਤਰ੍ਹਾਂ। ਅਕਸਰ ਹੀ ਜਦੋਂ ਮੈਨੂੰ ਕੋਈ ਪੁੱਛਦਾ ਸੀ ਕਿ ਤੂੰ ਕੌਣ ਹੈ, ਤਾਂ ਮੈਂ ਜਲਦੀ ਨਾਲ ਜਵਾਬ ਦੇ ਦਿੰਦੀ ਹਾਂ, ਮੈਂ ਇੱਕ ਕੁੜੀ ਹਾਂ ਤੇ ਮੇਰਾ ਨਾਮ ਕਿਰਨਜੀਤ ਕੌਰ ਹੈ। ਅਕਸਰ ਹੀ ਮੈਨੂੰ ਬਚਪਨ ਵਿੱਚ ਗੁੱਡੀਆਂ ਲਿਆ ਕਰਦੀ ਸੀ ਤੇ ਉਹਦੇ ਸ਼ਿੰਗਾਰ ਕਰਨਾ ਸੋਹਣਾ ਸੋਹਣਾ ਮੇਰਾ ਸੁਪਨਾ ਸੀ ਕਿ ਮੈਂ ਜਹਾਜ਼ ਵਿੱਚ ਬੈਠ ਕੇ ਵਿਦੇਸ਼ ਜਾਵਾਂ, ਪਰ ਤਨਖਾਹ ਸਿਰਫ 16,000 ਹੀ ਸੀ। ਘਰ ਦਾ ਗੁਜ਼ਾਰਾ ਕਿਸੇ ਤਰ੍ਹਾਂ ਚੱਲੀ ਜਾ ਰਿਹਾ ਸੀ। ਹਲੇ ਮੈਂ ਅੱਠਵੀਂ ਵੀ ਕਲਾਸ ਵਿੱਚ ਹੀ ਹੋਈ ਸੀ ਕਿ ਡੈਡੀ ਤੇ ਮੰਮੀ ਦੋਵੇਂ ਬਿਮਾਰ ਰਹਿਣ ਲੱਗ ਪਏ। ਮੇਰੇ ਡੈਡੀ ਇੱਕ ਪੁਲਿਸ ਇੰਸਪੈਕਟਰ ਨੇ। ਭਰਾ ਮੇਰਾ ਮੇਰੇ ਤੋਂ ਛੋਟਾ ਸੀ। ਤਨਖਾਹ ਦਾ ਹੱਦ ਨਾਲੋਂ ਵੱਧ ਹਿੱਸਾ ਤਾਂ ਦਵਾਈਆਂ 'ਤੇ ਹੀ ਖਰਚ ਹੋ ਜਾਂਦਾ ਸੀ। ਰਿਸ਼ਤੇਦਾਰ ਵੀ ਘੱਟ ਮਿਲਦੇ ਕਿਉਂਕਿ ਅਸੀਂ ਘਰੋਂ ਗਰੀਬ ਸੀ। 7000 ਤੱਕ ਤਾਂ ਖਰਚਾ ਆਮ ਜਿਹੀ ਗੱਲ ਸੀ। ਘਰ ਦੇ ਖਰਚਿਆਂ ਦਾ ਡੈਡੀ ਤੇ ਮੰਮੀ ਦੋਵਾਂ ਦਾ ਆਪਰੇਸ਼ਨ ਹੋਇਆ। ਘਰ ਤੇ ਸਕੂਲ ਦੋਵਾਂ ਦਾ ਕੰਮ ਮੈਂ ਸੰਭਾਲ ਲਿਆ। ਵੀਰਾ ਮੇਰਾ ਅਖਾੜੇ ਜਾਣ ਲੱਗ ਪਿਆ। ਮੈਂ ਜਦੋਂ 12ਵੀਂ ਵਿੱਚ ਹੋਈ ਤਾਂ ਮੇਰੀ ਉਸ ਨਾਲ ਮੁਲਾਕਾਤ ਹੋਈ। ਉਸ ਦਾ ਨਾਮ ਗੁਰਕੀਰਤ ਸੀ। ਸੁਭਾਅ ਦਾ ਬਹੁਤ ਚੰਗਾ ਸੀ। ਅਸੀਂ ਆਪਸ ਵਿੱਚ ਗੱਲਬਾਤ ਕਰਨ ਲੱਗੇ। ਇੱਕ ਦਿਨ ਉਸ ਨਾਲ ਫੋਨ 'ਤੇ ਗੱਲ ਕਰਦੇ ਟਾਈਮ ਮੇਰੇ ਮੰਮੀ ਨੇ ਦੇਖ ਲਿਆ। ਮੇਰੇ ਲਈ ਤਾਂ ਉਹ ਸਮੇਂ ਮਰਨ ਵਾਲਾ ਹੀ ਸੀ, ਪਰ ਉਹ ਕਹਿਣ ਲੱਗੇ, ਮੈਂ ਮੁੰਡੇ ਨੂੰ ਮਿਲਣਾ ਹੈ। ਮੇਰੇ ਇੱਕ ਵਾਰ ਕਹਿਣ 'ਤੇ ਗੁਰਕੀਰਤ ਮੇਰੀ ਮੰਮੀ ਨੂੰ ਮਿਲਣ ਲਈ ਮੰਨ ਗਿਆ। ਮੰਮੀ ਉਸ ਨੂੰ ਮਿਲ ਕੇ ਬਹੁਤ ਖੁਸ਼ ਹੋਏ ਕਿਉਂਕਿ ਮੁੰਡਾ ਗੁਰਸਿੱਖ ਸੀ ਤੇ ਅੰਮ੍ਰਿਤਧਾਰੀ ਵੀ ਸੀ। ਗੁਰਕੀਰਤ ਦਾ ਰੰਗ ਸਾਂਵਲਾ ਸੀ। ਜੋ ਵੀ ਦੇਖਦਾ ਇਹੀ ਆਖਦਾ, ਕੁੜੀ ਅੱਗੇ ਮੁੰਡਾ ਕੁਝ ਵੀ ਨਹੀਂ, ਪਰ ਮੈਨੂੰ ਉਹਦੀ ਸਾਦਗੀ ਪਸੰਦ ਆਈ ਸੀ। ਮੰਮੀ ਨੇ ਘਰ ਆ ਕੇ ਡੈਡੀ ਨਾਲ ਗੱਲ ਕੀਤੀ ਤੇ ਗੁਰਕੀਰਤ ਨੇ ਆਪਣੇ ਘਰ ਗੱਲ ਕੀਤੀ। ਆਪਸੀ ਗੱਲਬਾਤ ਤੋਂ ਬਾਅਦ ਸਭ ਨੂੰ ਇਹ ਰਿਸ਼ਤਾ ਬਹੁਤ ਪਸੰਦ ਆ ਗਿਆ। ਸ਼ਗਨ ਪਾਉਣ ਦੀ ਤਿਆਰੀ ਕੀਤੀ ਗਈ। ਸੁੱਖ ਨਾਲ ਸਭ ਕੁਝ ਬਹੁਤ ਸੋਹਣਾ ਹੋ ਗਿਆ। ਸਾਡੇ ਰਿਸ਼ਤੇਦਾਰ ਆਖ ਰਹੇ ਸੀ ਮੁੰਡਾ ਸੋਹਣਾ ਨਹੀਂ। ਖਾਸ ਕਰ ਮੇਰੇ ਭਰਾ ਨੂੰ ਵੀ ਨਹੀਂ ਸੀ ਪਸੰਦ, ਪਰ ਮੈਂ ਵਰ ਚੁਣਿਆ ਸੀ, ਘਰ ਨਹੀਂ। ਘਰਦਿਆਂ ਨੇ ਕਿਹਾ ਪਲੱਸ 2 ਵੀ ਹੋਣ ਤੋਂ ਬਾਅਦ ਮੁੰਡੇ ਕੁੜੀ ਨੂੰ IELTS ਕਰਵਾ ਦੇਣੀ ਹੈ, ਪੈਸੇ ਅਸੀਂ ਲਾਵਾਂਗੇ। ਅਸੀਂ ਦੋਵੇਂ ਪਲੱਸ 2 ਵੀ ਕਲਾਸ ਦੇ ਪੇਪਰਾਂ ਵਿੱਚੋਂ ਪਾਸ ਹੋ ਗਏ, ਪਰ ਸਾਡੇ ਘਰ ਵਿੱਚ ਮੇਰਾ ਭਰਾ ਅਕਸਰ ਕਲੇਸ਼ ਰੱਖਦਾ ਕਿ ਮੈਨੂੰ ਇਹ ਮੁੰਡਾ ਬਿਲਕੁਲ ਵੀ ਪਸੰਦ ਨਹੀਂ। ਉਦੋਂ ਡੈਡੀ ਜੀ ਵੀ ਕਾਫੀ ਹੱਦ ਤੱਕ ਠੀਕ ਸੀ, ਤਾਂ ਉਹਨਾਂ ਦਾ ਇੰਨਾ ਜ਼ੋਰ ਨਹੀਂ ਸੀ ਚੱਲਦਾ। ਅਚਾਨਕ ਡੈਡੀ ਜੀ ਦਾ ਫਿਰ ਆਪਰੇਸ਼ਨ ਕਰਾਉਣਾ ਪਿਆ। ਇਸ ਵਾਰ ਡੈਡੀ ਜੀ ਦੇ ਸੱਜੇ ਗੋਡੇ ਨੂੰ ਇਨਫੈਕਸ਼ਨ ਜ਼ਿਆਦਾ ਹੋ ਗਈ। ਪਹਿਲਾਂ ਵਾਲੀ ਗੱਲ ਨਾ ਰਹੀ। ਡੈਡੀ ਡੰਡਾ ਲੈ ਕੇ ਤੁਰਨ ਲੱਗ ਪਏ। ਇਸ ਕਰਕੇ ਭਰਾ ਦਾ ਸਾਰਾ ਡਰ ਚੁੱਕਿਆ ਗਿਆ। ਉਹ ਹੁਣ ਰੋਜ਼ਾਨਾ ਲੜਾਈ ਕਰਦਾ ਕਿ ਮੈਨੂੰ ਉਹ ਮੁੰਡਾ ਪਸੰਦ ਨਹੀਂ।
ਘਰ ਦੀ ਹਾਲਤ ਖਰਾਬ ਹੋਣ ਲੱਗ ਪਈ। ਪੈਸੇ ਜੋ ਤਨਖਾਹ ਆਉਂਦੀ ਸੀ, ਸਾਰੀ ਦਵਾਈਆਂ 'ਤੇ ਹੀ ਲੱਗ ਜਾਂਦੀ। ਭਰਾ ਨੇ ਫਾਹਾ ਲੈਣ ਦੀ ਧਮਕੀ ਦੇ ਦਿੱਤੀ ਕਿ ਜੇ ਉੱਥੇ ਰਿਸ਼ਤੇ ਲਈ ਨਾਂਹ ਨਹੀਂ ਕਰੀ ਤਾਂ ਮੈਂ ਸੱਚੀਂ ਫਾਹਾ ਲੈ ਲੈਣਾ। ਨਾ ਚਾਹੁੰਦੇ ਹੋਏ ਵੀ ਸਾਨੂੰ ਇਹ ਰਿਸ਼ਤਾ ਤੋੜਨਾ ਪਿਆ। ਮੈਂ ਫਿਰ IELTS ਕਰਨ ਲੱਗ ਪਈ। ਮੇਰੇ ਬੈਂਡ ਵੀ 6.5 ਆ ਗਏ। ਘਰ ਦੇ ਹੁਣ ਪੈਸੇ ਲਾਉਣ ਲਈ ਮੁੰਡਾ ਦੇਖਣ ਲੱਗੇ। ਇੱਕ ਦਿਨ ਅਚਾਨਕ ਸਾਡੇ ਘਰ ਇੱਕ ਕਾਰ ਆ ਕੇ ਰੁਕੀ। ਮਹਿੰਗੀ ਗੱਡੀ ਦੇਖ ਕੇ ਹੀ ਲੱਗਦਾ ਸੀ ਕਿ ਕਾਫੀ ਅਮੀਰ ਨੇ। ਅਸੀਂ ਪੁੱਛਿਆ ਤਾਂ ਉਹਨਾਂ ਨੇ ਦੱਸਿਆ ਕਿ ਉਹ ਸਾਡੇ ਨਾਲ ਦੇ ਪਿੰਡ ਹੀ ਰਹਿੰਦੇ ਨੇ। ਉਹਨਾਂ ਨੇ ਮੈਨੂੰ ਗੁਰੂ ਘਰ ਦੇਖਿਆ ਸੀ। ਮੈਂ ਪਹਿਲੀ ਨਿਗਾਹ ਵਿੱਚ ਹੀ ਉਹਨਾਂ ਨੂੰ ਪਸੰਦ ਆ ਗਈ। ਆਲੇ ਦੁਆਲੇ ਪੁੱਛਣ 'ਤੇ ਪਤਾ ਲੱਗਿਆ ਕਿ ਕੁੜੀ ਨੇ IELTS ਕੀਤੀ ਹੋਈ ਹੈ। ਇਸ ਲਈ ਅਸੀਂ ਸੋਚਿਆ ਘਰ ਜਾ ਕੇ ਹੀ ਸਭ ਕੁਝ ਪੁੱਛ ਆਉਂਦੇ ਹਾਂ। ਮੁੰਡੇ ਦੀ ਮਾਂ, ਪਿਓ ਤੇ ਛੋਟਾ ਭਰਾ ਸੀ ਨਾਲ। ਉਹਨਾਂ ਨੇ ਸਾਰਾ ਖਰਚਾ ਆਪ ਕਰਨ ਦੀ ਗੱਲ ਸਾਡੇ ਅੱਗੇ ਰੱਖੀ। ਸਭ ਨੂੰ ਰਿਸ਼ਤਾ ਸਹੀ ਲੱਗਿਆ। ਫਿਰ ਵੀ ਅਸੀਂ ਕਿਹਾ ਕਿ ਰਿਸ਼ਤੇਦਾਰਾਂ ਨਾਲ ਸਲਾਹ ਕਰਕੇ ਦੱਸਾਂਗੇ। ਅਸੀਂ ਰਿਸ਼ਤੇਦਾਰਾਂ ਨਾਲ ਗੱਲ ਕੀਤੀ, ਪੁੱਛ-ਗਿੱਛ ਕਰੀ। ਮੁੰਡੇ ਬਾਰੇ ਸਾਰੇ ਦੱਸ ਰਹੇ ਸੀ ਕਿ ਮੁੰਡਾ ਬਹੁਤ ਚੰਗਾ ਹੈ। ਚੰਗੀ ਤਰ੍ਹਾਂ ਜਾਂਚ ਕਰਨ ਤੋਂ ਬਾਅਦ ਵਿਆਹ ਲਈ ਹਾਂ ਕਰ ਦਿੱਤੀ ਗਈ। ਸਾਰੇ ਖੁਸ਼ ਸੀ। ਮੰਮੀ ਡੈਡੀ ਖੁਸ਼ ਐ। ਬਿਮਾਰੀ ਦੇ ਚੱਲਦੇ ਡੈਡੀ ਜੀ ਨੇ ਡੰਡਾ ਲੈ ਕੇ ਤੁਰਨਾ ਸ਼ੁਰੂ ਕਰ ਦਿੱਤਾ ਸੀ। ਕਰਜ਼ਾ ਚੁੱਕ ਕੇ ਡੈਡੀ ਜੀ ਨੇ ਮੇਰਾ ਵਿਆਹ ਕਰ ਦਿੱਤਾ। ਸਭ ਸੁੱਖ ਨਾਲ ਹੋ ਗਿਆ। ਸਹੁਰੇ ਘਰ ਸਾਰੇ ਚੰਗੇ ਸੀ, ਬਹੁਤ ਖਿਆਲ ਰੱਖਦੇ ਸੀ। ਇੱਥੇ ਆ ਕੇ ਮੈਂ ਪਹਿਲੀ ਵਾਰ 10,000 ਤੱਕ ਦਾ ਸੂਟ ਲੈ ਕੇ ਪਾਇਆ ਸੀ। ਵਿਆਹ ਦੀ ਪਹਿਲੀ ਰਾਤ ਮੇਰਾ ਘਰ ਵਾਲਾ ਮੇਰੇ ਨੇੜੇ ਤੱਕ ਨਹੀਂ ਆਇਆ। ਉਸਨੇ ਕਿਹਾ, ਜਦੋਂ ਤੱਕ ਤੂੰ ਦਿਲੋਂ ਨਹੀਂ ਚਾਹੁੰਦੀ, ਮੈਂ ਤੇਰੇ ਨੇੜੇ ਨਹੀਂ ਆਵਾਂਗਾ। ਉਸ ਦੀ ਇਸ ਗੱਲ ਨੇ ਮੇਰਾ ਦਿਲ ਖੁਸ਼ ਕਰ ਦਿੱਤਾ। ਇੱਕ ਮਹੀਨੇ ਬਾਅਦ ਅਸੀਂ ਇੱਕ ਪਤੀ ਪਤਨੀ ਬਣੇ। ਮੈਂ ਜਿਵੇਂ ਮਰਜ਼ੀ ਸੀ, ਪਰ ਮੈਂ ਨੂੰਹ ਤੇ ਪਤਨੀ ਦਾ ਫਰਜ਼ ਚੰਗੀ ਤਰ੍ਹਾਂ ਨਿਭਾਇਆ। 3 ਮਹੀਨੇ ਬਾਅਦ ਇੱਕ ਦਿਨ ਅਚਾਨਕ ਮੈਂ ਰੂਮ ਵਿੱਚੋਂ ਬਾਹਰ ਆਈ ਤਾਂ ਦੇਖਿਆ ਮੇਰਾ ਪਤੀ ਕਿਸੇ ਹੋਰ ਕੁੜੀ ਨਾਲ ਵੀਡੀਓ ਕਾਲ 'ਤੇ ਗੱਲ ਕਰ ਰਿਹਾ। ਮੈਂ ਪਿੱਛੇ ਲੁੱਕ ਕੇ ਸਭ ਸੁਣਨ ਲੱਗ ਪਈ। ਉਹ ਉਸਨੂੰ ਆਖ ਰਿਹਾ ਸੀ ਕਿ ਉਹ ਸਿਰਫ ਉਸਨੂੰ ਹੀ ਪਿਆਰ ਕਰਦਾ ਹੈ। ਇਹ ਸੁਣ ਕੇ ਮੇਰੇ ਹੋਸ਼ ਉੱਡ ਗਏ। ਮੈਂ ਗੁੱਸੇ ਵਿੱਚ ਆ ਫੋਨ ਖੋਹ ਲਿਆ ਤੇ ਉੱਚੀ ਉੱਚੀ ਬੋਲਣ ਲੱਗ ਪਈ। ਮੇਰੀ ਸੱਸ ਵੀ ਸਾਡੇ ਕੋਲ ਆ ਗਈ ਤੇ ਚੁੱਪ ਕਰਨ ਲਈ ਆਖਣ ਲੱਗੀ। ਉਸਨੂੰ ਇਹ ਸਭ ਪਹਿਲਾਂ ਹੀ ਪਤਾ ਸੀ। ਉਹ ਚੁੱਪ ਰਹਿਣ ਲਈ ਆਖ ਮੇਰੇ ਪੈਰ ਨੂੰ ਹੱਥ ਲਾਉਣ ਲੱਗ ਪਈ। ਮੈਂ ਆਪਣੇ ਰੂਮ ਵਿੱਚ ਚਲੀ ਗਈ, ਬਹੁਤ ਰੋਈ। 5 ਕੁ ਮਿੰਟਾਂ ਬਾਅਦ ਮੇਰਾ ਘਰ ਵਾਲਾ ਵੀ ਰੂਮ ਵਿੱਚ ਆ ਗਿਆ। ਉਸਨੇ ਦੱਸਿਆ ਕਿ ਉਹ ਉਸ ਕੁੜੀ ਨੂੰ ਬਹੁਤ ਪਿਆਰ ਕਰਦਾ ਹੈ। ਉਸਨੇ ਵਿਆਹ ਵੀ ਉਸ ਨਾਲ ਹੀ ਕਰਵਾਉਣਾ ਸੀ, ਪਰ ਘਰ ਦੇ ਨਹੀਂ ਮੰਨੇ ਸੀ। ਤੇਰੇ ਨਾਲ ਮੇਰਾ ਵਿਆਹ ਜ਼ਬਰਦਸਤੀ ਕੀਤਾ ਗਿਆ, ਕਿਉਂਕਿ ਉਹ ਕੁੜੀ ਸਾਡੀ ਜਾਤ ਦੀ ਨਹੀਂ ਸੀ। ਮੈਂ ਉਹ ਰਾਤ ਸਾਰੀ ਜਾਗ ਕੇ ਕੱਟੀ। ਮੈਂ ਆਪਣੀ ਸੱਸ ਨੂੰ ਕਿਹਾ ਕਿ ਮੇਰੀ ਫਾਈਲ ਲਗਾ ਦੇਣ, ਸੱਸ ਦੇ ਕਹਿਣ 'ਤੇ ਮੈਂ ਆਪਣੇ ਪੇਕੇ ਘਰ ਇਸ ਬਾਰੇ ਕੁਝ ਨਹੀਂ ਦੱਸਿਆ ਸੀ, ਪਰ ਸੱਸ ਨੇ ਕਿਹਾ ਕਿ ਆਪਣੇ ਦਿਓਰ ਦਾ ਵਿਆਹ ਦੇਖ ਕੇ ਚਲੀ ਜਾਈਂ। ਦਿਓਰ ਦਾ ਰਿਸ਼ਤਾ ਜਿਸ ਕੁੜੀ ਨਾਲ ਪੱਕਾ ਹੋਇਆ ਸੀ, ਉਹ ਘਰੋਂ ਬਹੁਤ ਅਮੀਰ ਸੀ। ਥੋੜ੍ਹੇ ਕੁ ਟਾਈਮ ਬਾਅਦ ਮੇਰੇ ਦਿਓਰ ਕਰਨ ਦਾ ਰਿਸ਼ਤਾ ਕੈਨੇਡਾ ਦੀ ਕੁੜੀ ਨੂਰ ਨਾਲ ਹੋ ਗਿਆ। ਨੂਰ ਕੈਨੇਡਾ ਦੀ ਹੀ ਜੰਮਪਲ ਸੀ, ਸੋਹਣੀ ਵੀ ਕਾਫੀ ਸੀ, ਕੱਲੀ ਕੱਲੀ ਕੁੜੀ ਸੀ ਮਾਪਿਆਂ ਦੀ ਤੇ ਉੱਪਰੋਂ 100 ਏਕੜ ਜ਼ਮੀਨ ਦੀ ਮਾਲਕਣ। ਬਸ ਇਹ ਰਿਸ਼ਤਾ ਹੋਣ ਤੋਂ ਬਾਅਦ ਮੇਰੇ ਮਾੜੇ ਦਿਨ ਆਉਣ ਵਾਲੇ ਸੀ। ਨੂਰ ਦੇ ਘਰਦਿਆਂ ਨੇ ਮੇਰੇ ਦਿਓਰ ਲਈ ਹੀਰੇ ਦੀ ਮੁੰਦਰੀ ਮੰਗਣੀ 'ਤੇ ਪਾਉਣ ਲਈ ਬਣਵਾਈ। ਨੂਰ ਨੇ ਇਹ ਗੱਲ ਮੇਰੇ ਦਿਓਰ ਨੂੰ ਦੱਸੀ ਤੇ ਕਿਹਾ ਕਿ ਤੁਸੀਂ ਵੀ ਮੈਨੂੰ ਮੰਗਣੀ 'ਤੇ ਹੀਰੇ ਦੀ ਮੁੰਦਰੀ ਹੀ ਪਾਉਣੀ ਹੈ। ਉਸਨੇ ਘਰ ਗੱਲ ਕੀਤੀ ਤੇ ਘਰ ਦੇ ਵੀ ਸਾਰੇ ਮੰਨ ਗਏ, ਪਰ ਮੈਨੂੰ ਇਹ ਗੱਲ ਠੀਕ ਨਹੀਂ ਲੱਗੀ। ਮੈਨੂੰ ਲੱਗਾ ਕਿ ਕੁੜੀ ਲਾਲਚੀ ਹੈ, ਉਹ ਲਾਲਚ ਕਰ ਰਹੀ ਹੈ। ਇੱਦਾਂ ਕੋਈ ਥੋੜ੍ਹੀ ਕੋਈ ਚੀਜ਼ ਕਿਸੇ ਕੋਲੋਂ ਮੰਗਦਾ ਹੁੰਦਾ ਹੈ। ਮੈਂ ਸੱਸ ਨਾਲ ਇਸ ਬਾਰੇ ਗੱਲ ਕੀਤੀ ਤਾਂ ਉਹ ਆਖਣ ਲੱਗੀ, ਅਸੀਂ ਤਾਂ ਮੁੰਦਰੀ ਪਾਉਣੀ ਹੈ, ਤੂੰ ਜੋ ਕਰਨਾ ਕਰ ਲਾ। ਇਹ ਸੁਣ ਕੇ ਮੈਂ ਰੋਣ ਲੱਗ ਪਈ। ਮੈਂ ਆਪਣੇ ਘਰ ਵਾਲੇ ਨੂੰ ਦੱਸਿਆ ਤਾਂ ਉਹ ਕੁਝ ਨਾ ਬੋਲਿਆ ਇਸ ਬਾਰੇ। ਮੈਂ ਹੈਰਾਨ ਰਹਿ ਗਈ, ਮੈਂ ਅਜਿਹਾ ਕੀ ਕਹਿ ਦਿੱਤਾ। ਇਹ ਆਖਰੀ ਦਿਨ ਸੀ ਉਹ ਜਿੱਦਣ ਮੈਂ ਹੱਸੀ ਹੋਣੀ ਆ। ਇਸ ਤੋਂ ਬਾਅਦ ਸਾਰੇ ਹਾਲਾਤ ਬਦਲ ਗਏ। ਮੇਰੀ ਸੱਸ ਨੇ ਮੈਨੂੰ ਮਿਹਣੇ ਦੇਣੇ ਸ਼ੁਰੂ ਕਰ ਦਿੱਤੇ ਕਿ ਤੂੰ ਆਪ ਕੀ ਲੈ ਕੇ ਆਈ ਐਂ ਆਪਣੇ ਪਿੱਛੋਂ। ਇਹ ਸਭ ਹੋਣ ਕੀ ਲੱਗ ਪਿਆ ਸੀ ਕਿ ਮੇਰੇ ਨਾਲ ਘਰ ਵਾਲਾ ਵੀ ਬੋਲਦਾ ਨਹੀਂ ਸੀ ਸਿੱਧੇ ਮੂੰਹ ਬਿਲਕੁਲ ਵੀ। ਇੱਕ ਦਿਨ ਮੈਨੂੰ ਬੁਖਾਰ ਸੀ, ਮੇਰੇ ਕੋਲੋਂ ਉੱਠ ਨਹੀਂ ਹੋਇਆ। ਮੇਰਾ ਘਰ ਵਾਲਾ ਕੋਲ ਆਇਆ ਤੇ ਬੋਲਿਆ, ਤੂੰ ਸੌਂ ਰਹੀ ਐਂ, ਉੱਧਰ ਮੰਮੀ ਇਕੱਲੀ ਕੰਮ ਕਰ ਰਹੀ ਐ। ਇਹ ਆਖ ਉਹ ਮੇਰੇ ਥੱਪੜ ਮਾਰਨ ਲੱਗ ਪਿਆ ਤੇ ਗਲਾ ਘੁੱਟ ਦਿੱਤਾ ਮੇਰਾ। ਕਿਸੇ ਨੇ ਆ ਕੇ ਦੇਖਿਆ ਤੱਕ ਨਹੀਂ। ਮੈਂ ਉੱਠੀ ਤੇ ਕੰਮ ਕਰਨ ਲੱਗ ਪਈ, ਨਾਲੇ ਮੈਂ ਰੋਈ ਗਈ। ਅਖੀਰ ਮੈਂ ਗਲਤੀ ਕੀ ਕੀਤੀ ਸੀ? ਇੱਕ ਦਿਨ ਮੇਰੀ ਸੱਸ ਨੇ ਸਾਰਾ ਸੋਨਾ ਮੇਰੇ ਰੂਮ ਵਿੱਚ ਲਿਆ ਕੇ ਰੱਖ ਦਿੱਤਾ ਲੁਕੋ ਕੇ। ਮੇਰੇ 'ਤੇ ਇਲਜ਼ਾਮ ਲਗਾ ਦਿੱਤਾ ਕਿ ਇਸਨੇ ਸੋਨਾ ਚੋਰੀ ਕੀਤਾ। ਮੇਰੇ ਰੂਮ ਦੀ ਤਲਾਸ਼ੀ ਲਈ ਗਈ, ਸੋਨਾ ਤਾਂ ਮਿਲਣਾ ਹੀ ਸੀ। ਮੇਰੇ ਮੰਮੀ ਡੈਡੀ ਨੂੰ ਸੱਦ ਕੇ ਜਲੀਲ ਕੀਤਾ ਗਿਆ। ਮੰਮੀ ਡੈਡੀ ਮੈਨੂੰ ਨਾਲ ਲੈ ਆਏ। ਘਰ ਆ ਕੇ ਸਾਰੀ ਗੱਲ ਪੁੱਛੀ ਤਾਂ ਮੈਂ ਸਭ ਕੁਝ ਦੱਸ ਦਿੱਤਾ। ਦੋਵੇਂ ਰੋਣ ਲੱਗ ਪਏ। ਮੇਰਾ ਭਰਾ ਮੈਨੂੰ ਬੋਲਣ ਲੱਗ ਪਿਆ, ਅਮੀਰ ਬੰਦੇ ਐ, ਤੂੰ ਕਿਉਂ ਸੱਸ ਦੀਆਂ ਗੱਲਾਂ ਦਾ ਜਵਾਬ ਦਿੰਦੀ ਐ? ਅਖੀਰ ਸਲਾਹ ਕਰਕੇ ਮੈਨੂੰ ਵਾਪਸ ਭੇਜ ਦਿੱਤਾ ਗਿਆ। ਉੱਥੋਂ ਮੈਨੂੰ ਕੋਈ ਬੁਲਾਉਂਦਾ ਤੱਕ ਨਹੀਂ ਸੀ। ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੇਰੇ ਨਾਲ ਇਸ ਤਰ੍ਹਾਂ ਕਿਉਂ ਕਰ ਰਹੇ ਨੇ। ਇੱਕ ਦਿਨ ਮੈਂ ਰਸੋਈ ਵਿੱਚ ਕੰਮ ਕਰ ਰਹੀ ਸੀ, ਮੇਰੇ ਸਹੁਰੇ ਕੋਲੋਂ ਲੱਸੀ ਡਿੱਗ ਪਈ।
ਮੈਂ ਉੱਠ ਸਾਫ਼ ਕਰਨ ਲੱਗੀ ਤਾਂ ਉਹ ਮੇਰੇ ਹੱਥਾਂ ਵਿੱਚੋਂ ਪੋਚਾ ਲੈ ਕੇ ਆਪ ਸਾਫ਼ ਕਰਨ ਲੱਗ ਪਿਆ। ਮੈਂ ਕਿਹਾ, ਡੈਡੀ ਜੀ, ਤੁਸੀਂ ਕਿਉਂ ਸਾਫ਼ ਕਰ ਰਹੇ ਹੋ? ਮੈਂ ਹਾਂ ਨਾ ਸਾਫ਼ ਕਰਨ ਲਈ। ਮੇਰਾ ਇੰਨੀ ਕੁ ਗੱਲ ਆਖਣ ਦੀ ਦੇਰ ਸੀ, ਮੇਰੇ ਕੱਢ ਕੇ ਥੱਪੜ ਮਾਰਿਆ। ਮੈਨੂੰ ਕਹਿੰਦਾ, ਤੂੰ ਕੌਣ ਹੁੰਨੀ ਹੈ ਮੈਨੂੰ ਰੋਕਣ ਵਾਲੀ? ਮੇਰਾ ਘਰ, ਮੈਂ ਜੋ ਮਰਜ਼ੀ ਕਰਾਂ। ਮੈਂ ਆਖਿਆ, ਮੇਰਾ ਵੀ ਘਰ ਆ, ਵਿਆਹ ਕੇ ਆਈ ਹਾਂ, ਨਿਕਲ ਕੇ ਨਹੀਂ। ਮੇਰੇ ਦਿਓਰ ਨੇ ਵੀ ਆ ਕੇ ਮੈਨੂੰ ਧੱਕਾ ਮਾਰਿਆ, ਮੈਂ ਡਿੱਗ ਪਈ ਤੇ ਮੇਰੇ ਪੈਰ ਦੇ ਕੋਲ ਪਈ ਰਾੜ ਲੱਗੀ। ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਦੋਂ ਤਾਂ ਇਹ ਵੀ ਆ ਗਏ, ਆ ਕੇ ਮੈਨੂੰ ਦੇਖਣ ਦੀ ਥਾਂ ਆਪਣੇ ਡੈਡੀ ਕੋਲ ਗਏ ਤੇ ਪੁੱਛਣ ਲੱਗੇ, ਗੱਲ ਕੀ ਹੋਈ? ਮੇਰੀ ਸੱਸ ਤੇ ਦਿਓਰ ਸਾਰੇ ਕਹਿਣ ਲੱਗੇ, ਸਾਨੂੰ ਮਾਰਨ ਨੂੰ ਪਈ, ਸਾਰਾ ਆਲਾ ਦੁਆਲਾ ਦੇਖਣ ਲੱਗ ਪਿਆ। ਮੈਂ ਰੋਂਦੀ ਹੋਈ ਉੱਠ ਕਮਰੇ ਵਿੱਚ ਚਲੀ ਗਈ। ਮੈਂ ਮੰਮੀ ਹੁਣਾਂ ਨੂੰ ਸਭ ਦੱਸਣ ਲਈ ਫੋਨ ਲਾਇਆ ਤੇ ਪਤਾ ਲੱਗਿਆ ਕਿ ਮੰਮੀ ਰਾਤ ਦੇ ਬਿਮਾਰ ਤੇ ਰਾਜਾ ਹਸਪਤਾਲ ਵਿੱਚ ਦਾਖਲ ਨੇ ਤੇ BP ਘਟ ਗਿਆ ਸੀ ਉਹਨਾਂ ਦਾ। ਮੈਂ ਕੁਝ ਨਾ ਦੱਸ ਸਕੀ। ਫਿਰ ਮੈਂ ਸਾਰਾ ਦਿਨ ਆਪਣੇ ਰੂਮ ਵਿੱਚ ਹੀ ਰਹੀ। ਸ਼ਾਮ ਨੂੰ ਇਹਨਾਂ ਦੀ ਭੂਆ ਦਾ ਮੁੰਡਾ ਆ ਗਿਆ। ਮੈਂ ਇਸੇ ਤਰ੍ਹਾਂ ਪਈ ਰਹੀ ਤੇ ਫਿਰ ਅਚਾਨਕ ਮੇਰੇ ਦਰਦ ਹੋਈ ਤਾਂ ਮੈਨੂੰ ਮਹਿਸੂਸ ਹੋਇਆ ਕਿ ਮੈਨੂੰ ਮਹੀਨਾ ਆ ਗਿਆ, ਪਰ ਮੇਰੇ ਕੋਲ ਆਪਣੇ ਆਪ ਨੂੰ ਸੁਰੱਖਿਅਤ ਕਰਨ ਵਾਸਤੇ ਕੁਝ ਨਹੀਂ ਸੀ। ਦੂਜਾ ਮੇਰੇ ਪੈਰ ਵਿੱਚ ਬਹੁਤ ਦਰਦ ਹੋ ਰਿਹਾ ਸੀ। ਇਹ ਰੂਮ ਵਿੱਚ ਆਏ ਤੇ ਮੈਂ ਕਿਹਾ, ਮੈਂ ਠੀਕ ਨਹੀਂ ਹਾਂ, ਤੁਸੀਂ ਮੈਨੂੰ ਸ਼ਹਿਰ ਲੈ ਕੇ ਚੱਲੋ, ਮੈਂ ਆਪਣੇ ਲਈ ਸਮਾਨ ਲੈਣਾ ਹੈ। ਉਹ ਕਹਿਣ ਲੱਗੇ ਕਿ ਮੇਰੇ ਕੋਲ ਪੈਸੇ ਹੈ ਨਹੀਂ। ਅਸੀਂ ਆਪਸ ਗੱਲਾਂ ਕਰ ਹੀ ਰਹੇ ਸੀ ਕਿ ਇਹਨਾਂ ਦੀ ਭੂਆ ਦਾ ਮੁੰਡਾ ਆ ਗਿਆ ਤੇ ਮੇਰੀ ਵੀਡੀਓ ਬਣਾਉਣ ਲੱਗ ਪਿਆ। ਮੇਰੇ ਸੂਟ ਨੂੰ ਖੂਨ ਲੱਗਾ ਹੋਇਆ ਸੀ। ਉਹਨਾਂ ਨੇ ਸਾਡੀ ਸਾਰੀਆਂ ਪਹਿਲਾਂ ਹੋਈਆਂ ਗੱਲਾਂ ਦੀ ਵੀਡੀਓ ਬਣਾ ਲਈ ਸੀ। ਵੀਡੀਓ ਬਣਾ ਕੇ ਉਹ ਥੱਲੇ ਚਲਾ ਗਿਆ। ਮੈਂ ਕਿਹਾ, ਉਹ ਦੇਖੋ ਕਿੱਦਾਂ ਆਪਾਂ ਦੀਆਂ ਗੱਲਾਂ ਦੀ ਵੀਡੀਓ ਬਣਾ ਕੇ ਗਿਆ, ਕਹੋ ਕੁਝ ਉਸਨੂੰ। ਤੇ ਆਖਣ ਲੱਗੇ, ਮੈਂ ਨਹੀਂ ਕਹਿ ਸਕਦਾ ਉਸਨੂੰ ਕੁਝ ਵੀ। ਬਸ ਫਿਰ ਮੇਰਾ ਸਬਰ ਟੁੱਟ ਗਿਆ, ਮੈਂ ਬੋਲਣ ਲੱਗ ਪਈ, ਅਖੀਰ ਹੋ ਕੀ ਰਿਹਾ ਹੈ? ਇੰਨੇ ਨੂੰ ਮੇਰੀ ਸੱਸ ਆ ਗਈ ਤੇ ਆਖਣ ਲੱਗੀ, ਕਿਉਂ ਬੋਲ ਰਹੀ ਐ? ਆਖ ਦਿੱਤਾ ਨਾ ਹੁਣ ਕਿ ਅਸੀਂ ਤੈਨੂੰ ਪਿਓ ਤੇਰਾ ਸਿਵਿਆਂ ਨੂੰ ਤੋਰਿਆ ਜਿਹੜਾ ਆਕੜ ਤੇਰੀ ਪਾਈ ਨਹੀਂ ਜਾਂਦੀ। ਇਹ ਗੱਲ ਮੇਰੇ ਚੁੱਭ ਗਈ। ਮੈਂ ਇਸੇ ਤਰ੍ਹਾਂ ਅੰਦਰ ਗਈ ਤੇ ਸਿਰਫ 100 ਰੁਪਏ ਲਏ ਤੇ ਆਪਣੇ ਪਰਸ ਵਿੱਚ ਆਪਣਾ ਫੋਨ ਪਾਇਆ। ਥੱਲੇ ਇਸ ਤਰ੍ਹਾਂ ਖੂਨ ਵਾਲੇ ਸੂਟ ਵਿੱਚ ਹੀ ਚਲੇ ਗਈ। ਇਹਨਾਂ ਦੀ ਭੂਆ ਦੇ ਮੁੰਡੇ ਨੇ ਆਪਣਾ ਫੋਨ ਟੇਬਲ 'ਤੇ ਰੱਖ ਦਿੱਤਾ ਤੇ ਮੇਰਾ ਘਰ ਵਾਲਾ ਬਾਥਰੂਮ ਵਿੱਚ ਚਲਾ ਗਿਆ ਸੀ। ਮੇਰੇ ਲਈ ਸਭ ਕੁਝ ਬਰਦਾਸ਼ਤ ਸੀ, ਪਰ ਹੁਣ ਪਿਓ ਨੂੰ ਮਾੜਾ ਕਿਉਂ ਬੋਲੀ ਸੀ? ਮੈਂ ਇਹਨਾਂ ਦੀ ਭੂਆ ਦੇ ਮੁੰਡੇ ਦਾ ਫੋਨ ਪਿਆ ਦੇਖਿਆ ਤੇ ਫੋਨ ਚੁੱਕਿਆ ਤੇ ਬਾਹਰ ਨੂੰ ਭੱਜ ਨਿਕਲੀ। ਮੇਰੀ ਕਿਸਮਤ ਉਸੇ ਸਮੇਂ ਬੱਸ ਆ ਗਈ, ਕਿਉਂਕਿ ਘਰ ਅੱਡੇ ਵਿੱਚ ਸੀ ਤੇ ਮੈਂ ਬੱਸ ਵਿੱਚ ਬੈਠ ਇਸੇ ਤਰ੍ਹਾਂ ਜਿੱਥੇ ਮੰਮੀ ਦਾਖਲ ਸੀ ਉੱਥੇ ਚਲੀ ਗਈ ਤੇ ਜਾ ਕੇ ਉਹਨਾਂ ਦੇ ਗਲ ਲੱਗ ਕੇ ਰੋਣ ਲੱਗ ਪਈ, ਨਾਲੇ ਸਾਰਾ ਕੁਝ ਦੱਸ ਦਿੱਤਾ। ਮੇਰੇ ਵੀਰ ਨੇ ਫੋਨ ਨੂੰ ਅਨਲੌਕ ਕਰਿਆ ਤੇ ਵੀਡੀਓ ਦੇਖ ਪਾਣੀ ਪਾਣੀ ਹੋ ਗਿਆ। ਡੈਡੀ ਆਖਣ ਲੱਗੇ, ਤੂੰ ਨਹੀਂ ਜਾਣਾ ਉੱਥੇ ਹੁਣ। ਅਸੀਂ ਆਪਣੇ ਰਿਸ਼ਤੇਦਾਰਾਂ ਨੂੰ ਕੁਝ ਦੱਸਦੇ, ਉਹਨਾਂ ਨੇ ਪਹਿਲਾਂ ਹੀ
ਸਾਰਿਆਂ ਨੂੰ ਆਖ ਦਿੱਤਾ ਕਿ ਅਸੀਂ ਕਿਸੇ ਮੁੰਡੇ ਨਾਲ ਗੱਲਾਂ ਕਰਦੀ ਫੜ ਲਈ ਤੇ ਫਿਰ ਸ਼ਰਮ ਦੀ ਮਾਰੀ ਘਰੋਂ ਭੱਜ ਗਈ। ਹੋਰ ਵੀ ਬਹੁਤ ਝੂਠ ਬੋਲੇ। ਹੁਣ ਮੇਰਾ ਤਲਾਕ ਦਾ ਕੇਸ ਚੱਲ ਰਿਹਾ। ਘਰ ਦੇ ਆਖਦੇ ਹੁਣ ਨਹੀਂ ਜਾਣ ਦੇਣਾ ਉੱਥੇ ਤੈਨੂੰ, ਪਰ ਫਿਰ ਵੀ ਲਾਕਡਾਊਨ ਲੱਗ ਗਿਆ। ਕਿਸੇ ਕੋਲ ਤਾਂ ਪਤਾ ਲੱਗਿਆ ਕਿ ਮੇਰਾ ਪਤੀ ਕਿਸੇ ਹੋਰ ਕੁੜੀ ਨਾਲ ਅਕਸਰ ਫੋਨ 'ਤੇ ਲੱਗਿਆ ਰਹਿੰਦਾ। ਹੁਣ ਉਹਨੇ ਤਾਂ ਮੈਨੂੰ ਕਦੇ ਫੋਨ ਕਰਕੇ ਪੁੱਛਿਆ ਤੱਕ ਵੀ ਨਹੀਂ। ਹੁਣ ਮੈਂ ਸੋਚਦੀ ਕੁਝ ਸੀ, ਕੋਈ ਮੈਨੂੰ ਕੁਝ ਆਖਦਾ, ਪਰ ਕੋਈ ਪਰਵਾਹ ਨਹੀਂ ਸੀ। ਬਸ ਪਰ ਕੀ ਇਹੀ ਹੁੰਦੀ ਹੈ ਗਰੀਬ ਘਰ ਦੀਆਂ ਕੁੜੀਆਂ ਦੀ ਜ਼ਿੰਦਗੀ। ਇੱਕ ਗੱਲ ਵਜੋਂ ਕਰਾਂ ਤਾਂ ਇਹ ਆਪ ਆਮ ਜਿਹੀ ਗੱਲ ਹੈ, ਪਰ ਜਿਸ ਨਾਲ ਬੀਤੀ ਹੈ ਇਹ ਤਾਂ ਉਹੀ ਜਾਣੇ। ਹੁਣ ਮਾਂ ਪਿਓ ਦਾ ਘਰ ਆਪਣਾ ਹੋ ਕੇ ਵੀ ਆਪਣਾ ਨਹੀਂ ਲੱਗਦਾ, ਕਿਉਂਕਿ ਮੈਂ ਕਿਸੇ ਨਾਲ ਲਾਵਾਂ ਲੈ ਲਈਆਂ ਸੀ, ਇਸ ਲਈ। ਮੇਰੀ ਜ਼ਿੰਦਗੀ ਖੁਸ਼ੀਆਂ ਵੀ ਹੁਣ ਚੁੱਪ ਕਰਕੇ ਬਹਿ ਗਈਆਂ ਨੇ। ਇਹ IELTS ਵਾਲਾ ਵਿਆਹ ਵੀ ਕਿਸੇ ਕਰਮਾਂ ਵਾਲੇ ਦਾ ਹੀ ਕਾਮਯਾਬ ਹੁੰਦਾ ਹੈ, ਪਰ ਕਹਾਣੀ ਅਸਲੀ ਹੈ। ਮਾਪਿਆਂ ਨੂੰ ਚਾਹੀਦਾ ਹੈ, ਖਾਸ ਕਰ ਅੱਜ ਦੇ ਜ਼ਮਾਨੇ ਵਿੱਚ, ਬੱਚਿਆਂ ਦੇ ਦਿਲ ਦੀ ਗੱਲ ਇੱਕ ਵਾਰ ਜ਼ਰੂਰ ਸੁਣਨ। ਬੱਚਿਆਂ ਨੂੰ ਵੀ ਚਾਹੀਦਾ ਮਾਂ ਪਿਓ ਦੀ ਸਹੀ ਸਲਾਹ ਤੋਂ ਬਿਨਾਂ ਕੋਈ ਪੈਰ ਨਾ ਪੁੱਟਣ। ਅੱਜ ਮੈਨੂੰ ਕੀਰਤਜੀਤ ਦਾ ਫੋਨ ਆਇਆ ਤੇ ਮੈਂ ਕਿਸੇ ਕੰਮ ਲਈ ਸ਼ਹਿਰ ਗਈ ਹੋਈ ਸੀ। ਆਖਣ ਲੱਗੀ, ਇੱਕ ਕੰਮ ਕਰ ਮੇਰਾ। ਮੈਂ ਕਿਹਾ, ਕਿਹੜਾ ਕੰਮ ਸਖੀ ਮੇਰੀ? ਕੀਰਤ ਨੇ ਕਿਹਾ, ਉਹੀ ਜਿਹੜੀ ਮੈਂ ਇੱਕ ਆਡੀਓ ਭੇਜੀ ਸੀ ਤੈਨੂੰ, ਜਿਹਦੇ ਵਿੱਚ ਮੇਰੀ ਸੱਸ ਮੈਨੂੰ ਗੱਲਾਂ ਕਹਿ ਰਹੀ ਹੈ ਤੇ ਮੇਰੇ ਘਰ ਵਾਲੇ ਦਾ ਚਾਚਾ ਵੀ ਆ ਕੇ ਮੈਨੂੰ ਬੋਲ ਰਿਹਾ ਹੈ। ਜਿਸ ਦਿਨ ਮੈਂ ਪੁਲਿਸ ਮੈਡਮ ਦੇ ਕਹਿਣ 'ਤੇ ਆਪਣੀ ਮਾਂ ਨਾਲ ਆਪਣੇ ਕੱਪੜੇ ਲੈਣ ਗਈ ਸੀ, ਉਸ ਨੂੰ ਥੋੜ੍ਹੀ ਜਿਹੀ ਕੱਟ ਦੇ, ਜਿੱਥੇ ਮੇਰੀ ਸਕੂਟਰੀ ਦੀ ਆਵਾਜ਼ ਬਹੁਤ ਆ ਰਹੀ ਹੈ। ਕੱਲ੍ਹ ਨੂੰ ਜਾਣਾ, ਬੁਲਾਇਆ ਕੱਲ੍ਹ ਥਾਣੇ ਵਿੱਚ। ਮੈਂ ਕਿਹਾ, ਉਹ ਠੀਕ ਹੈ, ਮੈਂ ਘਰ ਜਾ ਕੇ ਕਰ ਦਿੰਦੀ ਹਾਂ। ਮੈਂ ਘਰ ਆ ਉਹੀ ਆਡੀਓ ਇੱਕ ਵਾਰੀ ਫੇਰ ਸੁਣੀ, ਕਿੱਦਾਂ ਕੋਈ ਇੰਨਾ ਬੋਲ ਸਕਦਾ ਹੈ? ਸਾਫ਼ ਸੁਣ ਰਿਹਾ ਸੀ। ਕੀਰਤ ਦੀ ਸੱਸ ਆਖ ਰਹੀ ਸੀ, ਤੁਸੀਂ ਦੋਵੇਂ ਮਾਵਾਂ ਧੀਆਂ ਬਦਮਾਸ਼ੀਆਂ ਕਰਦੇ ਹੋ, ਤੁਹਾਡੀ ਤਾਂ ਹੈਸੀਅਤ
ਤੱਕ ਨਹੀਂ ਸਾਡੇ ਬਰਾਬਰ ਬੈਠਣ ਤੱਕ ਦੀ ਵੀ, ਆਈਆਂ ਸੂਟ ਲੈਣ। ਕੀਰਤ ਦੇ ਪਤੀ ਦਾ ਚਾਚਾ ਆਖ ਰਿਹਾ ਸੀ। ਹੁਣ ਸਾਰੀ ਗੱਲ ਹੋਣੀ ਐ, ਪਰ ਪੁਲਿਸ ਅੱਗੇ ਹੋਣੀ ਆ ਤਾਂ ਬੰਦਿਆਂ ਵਿੱਚ ਹੋਣੀ ਐ, ਆਪਣੇ ਬਹਿ ਕੇ ਕਰਨ ਵਾਲੀ ਗੱਲ ਤਾਂ ਰਹੀ ਨਹੀਂ।
ਤੁਸੀਂ ਮਾਂ ਧੀ ਪਤਾ ਨਹੀਂ ਕੀ ਸਮਝਦੇ ਹੋ ਆਪਣੇ ਆਪ ਨੂੰ। ਉਹ ਕੀਰਤ ਹੁਣਾਂ ਨੂੰ ਬਾਹਰੋਂ ਜਿੰਦਾ ਲਾ ਦਿੰਦੀ ਐ ਤੇ ਕੀਰਤ ਦੀ ਮੰਮੀ ਦੇ ਬੋਲਣ 'ਤੇ ਕੀ ਕਰਦੀਆਂ ਆਈ ਪੁਲਿਸ ਨੂੰ ਫੋਨ। ਇੰਨੀ ਗੱਲ ਕਹਿਣ 'ਤੇ ਉਹ ਜਿੰਦਾ ਖੋਲ੍ਹ ਦਿੰਦਾ ਹੈ, ਕਿਉਂਕਿ ਕੀਰਤ ਵੀ ਵੀਡੀਓ ਬਣਾਉਣ ਲੱਗ ਜਾਂਦੀ ਹੈ। ਥੋੜ੍ਹੀ ਬਹਿਸ ਕਰ ਦੋਨੋਂ ਮਾਵਾਂ ਧੀਆਂ ਘਰ ਆ ਜਾਂਦੀਆਂ। ਦਰਅਸਲ ਕੀਰਤ ਦੇ ਸਹੁਰੇ ਘਰ ਵਾਲਿਆਂ ਨੂੰ ਨਹੀਂ ਪਤਾ ਹੁੰਦਾ ਕੀਰਤ ਫੋਨ ਵਿੱਚ ਰਿਕਾਰਡਿੰਗ ਕਰ ਰਹੀ ਹੈ। ਅਗਲੇ ਦਿਨ ਵੀ ਡੀਸੀ ਦਫ਼ਤਰ ਤੋਂ ਆ ਕੀਰਤ ਮੈਨੂੰ ਫੋਨ ਕਰਦੀ ਹੈ ਤੇ ਆਖਦੀ ਹੈ, ਕੀਰਤ, ਉਹਨਾਂ ਨੇ ਆਪ ਹੀ ਆਖ ਦਿੱਤਾ ਕਿ ਅਸੀਂ ਨਹੀਂ ਰੱਖਣਾ ਇਹ ਹੋਰ ਕੋਈ ਗੱਲ ਨਹੀਂ ਕੀਤੀ। ਫਿਰ ਗੱਲ ਪੈਸਿਆਂ 'ਤੇ ਆ ਗਈ। ਅਸੀਂ 4 ਲੱਖ 'ਚ ਫੈਸਲਾ ਕਰਨਾ ਹੈ। ਮੇਰੀ ਇੱਜ਼ਤ ਦਾ ਮੁੱਲ 4 ਲੱਖ ਲਾ ਰਹੇ ਸੀ। ਫਿਰ ਮੈਂ ਆਖ ਦਿੱਤਾ, ਬਸ ਤੂੰ ਮੈਨੂੰ 15 ਲੱਖ ਦੇ ਤੇ 60 ਕਿੱਲੇ ਖੇਤਾਂ ਦਾ ਮਾਲਕ ਬਸ ਇੰਨੇ ਜੋਗਾ, ਜਾਂ ਫਿਰ ਆਪਣੀ ਭੈਣ ਮੇਰੇ ਘਰ ਛੱਡ ਕੇ ਜਾ ਓਨੇ ਸਮੇਂ ਜਿੰਨਾ ਚਿਰ ਮੈਂ ਵਸੀ, ਫਿਰ ਹਿਸਾਬ ਬਰਾਬਰ ਹੋਣਾ ਆਪਣਾ, ਤੁਸੀਂ ਵੀ ਖੁਸ਼ ਤੇ ਮੈਂ ਵੀ ਖੁਸ਼। ਮੈਂ ਕਿਹਾ, ਅੱਛਾ ਠੀਕ ਹੈ। ਕੀਰਤ ਨੇ ਕਿਹਾ, ਮੈਂ ਤੈਨੂੰ ਦੱਸਿਆ ਨਹੀਂ ਹਲੇ ਕਿ ਮੇਰੀ ਮਾਸੀ ਦੀ ਨੂੰਹ ਦੀ ਮਾਸੀ ਹੈ ਮੇਰੇ ਸਹੁਰੇ, ਜੋ ਮੇਰੇ ਸਹੁਰੇ ਘਰ ਵਿੱਚੋਂ ਵੀ ਮੇਰੇ ਨਾਲ ਨੇ, ਜਿਨ੍ਹਾਂ ਨੂੰ ਪਤਾ ਹੈ ਕਿ ਮੇਰੀ ਕੋਈ ਨਹੀਂ ਹੈ।
ਗਲਤੀ
ਉਹ ਸਾਰੇ ਦੱਸਦੇ ਆ ਕਿ ਜਿੱਦਣ ਦੀ ਤੂੰ ਆਪਣੇ ਪੇਕੇ ਗਈ ਐ, ਉਸ ਦਿਨ ਤੋਂ ਬਾਅਦ ਅਸੀਂ ਜਦੋਂ ਵੀ ਤੇਰੇ ਘਰ ਵਾਲੇ ਨੂੰ ਦੇਖਿਆ, ਉਹਦੇ ਕੰਨ 'ਤੇ ਫੋਨ ਹਮੇਸ਼ਾ ਹੀ ਲੱਗਾ ਹੁੰਦਾ ਹੈ ਅਤੇ ਕਿਸੇ ਨਾਲ ਗੱਲਾਂ ਕਰਦਾ ਰਹਿੰਦਾ ਹੈ। ਅਸੀਂ ਪਤਾ ਕੀਤਾ ਕਿਹਦੇ ਨਾਲ ਗੱਲਾਂ ਕਰਦਾ ਤਾਂ ਪਤਾ ਲੱਗਿਆ ਕਿ ਨਾਲ ਦੇ ਪਿੰਡ ਦੀ ਕੁੜੀ ਜਿਸ ਨਾਲ ਇਸ ਦੀ ਸਕੂਲ ਪੜ੍ਹਦੇ ਦੀ ਗੱਲਬਾਤ ਸੀ ਅਤੇ ਉਹ ਇੰਨੇ ਪੱਕੀ ਹੀ ਰੱਖੀ ਹੋਈ ਹੈ। ਮੈਂ ਕਿਹਾ, ਯਾਰ ਜੇ ਗੱਲਬਾਤ ਸੀ ਤਾਂ ਉਸ ਨਾਲ ਹੀ ਵਿਆਹ ਕਰਵਾਉਂਦਾ, ਤੇਰੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਤੇਰਾ ਸਮਾਂ ਹੀ ਨਹੀਂ, ਜ਼ਿੰਦਗੀ ਵੀ ਖਰਾਬ ਕਰ ਦਿੱਤੀ। ਕੀਰਤ ਨੇ ਕਿਹਾ, ਹਾਂ, ਮੇਰੇ ਵੱਲ ਵੱਲ ਉੱਠਦੀਆਂ ਜਦੋਂ ਆਖਦੇ ਫੋਨ 'ਤੇ ਲੱਗਿਆ ਰਹਿੰਦਾ ਹੈ ਅਤੇ ਸਾਰਾ ਦਿਨ। ਦੱਸਣ ਵਾਲੇ ਨੇ ਦੱਸਿਆ ਕਿ ਇਹਦੀ ਮਾਂ ਨਹੀਂ ਸੀ ਮੰਨ ਰਹੀ ਉਹ ਕੁੜੀ ਨਾਲ ਵਿਆਹ ਕਰਨ ਨੂੰ, ਕਿਉਂਕਿ ਕੁੜੀ ਹੋਰ ਜਾਤ ਦੀ ਸੀ। ਮੇਰੇ ਘਰ ਵਾਲੇ ਦਾ ਮੇਰੇ ਨਾਲ ਵਿਆਹ ਹੋ ਗਿਆ ਸੀ ਕਰਕੇ ਉਹ ਕੁੜੀ ਨੇ ਵੀ ਹੋਰ ਕਿਤੇ ਵਿਆਹ ਕਰਵਾ ਲਿਆ ਸੀ, ਪਰ ਉਸਨੇ ਇਸ ਦੇ ਕਹਿਣ 'ਤੇ 3 ਮਹੀਨਿਆਂ ਵਿੱਚ ਹੀ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ ਅਤੇ ਮੇਰੇ ਵਾਲੇ ਨੇ ਮੇਰੇ ਲਈ ਦੇ ਹਾਲਾਤ ਪੈਦਾ ਕਰ ਦਿੱਤੇ।
ਤਲਾਕ
ਮੈਂ ਕਿਹਾ, ਇਹ ਤਾਂ ਬਹੁਤ ਚਲਾਕ ਨਿਕਲਿਆ, ਤੇਰੇ ਨਾਲ ਚਲਾਕੀ ਕਰ ਗਿਆ, ਉੱਪਰੋਂ ਝੂਠੇ ਇਲਜ਼ਾਮ ਲਗਾ ਦਿੱਤੇ ਤੇਰੇ 'ਤੇ। ਕੀਰਤ ਨੇ ਕਿਹਾ, ਇਹੀ ਤਾਂ ਗੱਲ ਹੈ, ਮੇਰੀ ਜ਼ਿੰਦਗੀ ਕਿਉਂ ਖਰਾਬ ਕਰਨੀ ਸੀ ਉਸਨੇ, ਕਲੰਕ ਲਾ ਦਿੱਤਾ ਮੈਨੂੰ। ਕੱਲ੍ਹ ਨੂੰ ਤਲਾਕ ਲੈ ਮੈਂ ਹੋਰ ਕਿਤੇ ਵਿਆਹ ਵੀ ਕਰਵਾ ਲੂੰਗੀ, ਪਰ ਮੈਨੂੰ ਇਹ ਗੱਲ ਨਹੀਂ ਭੁੱਲਣੀ ਕਿ ਇਸਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਹੈ, ਚਾਹ ਕੇ ਵੀ ਨਹੀਂ। ਪੁਲਿਸ ਮੈਡਮ ਨੇ ਇਹ ਵੀ ਕਿਹਾ ਕਿ ਇੱਥੇ ਹੀ ਫੈਸਲਾ ਕਰ ਲਓ, ਕੇਸ ਲੰਬਾ ਚੱਲਦਾ ਹੀ ਰਹਿਣਾ। ਮੈਂ ਕਿਹਾ, ਨਾ ਮੇਰੀ ਭੈਣ, ਹੁਣ ਰੋ ਨਾ, ਇਸ ਤਰ੍ਹਾਂ ਦੇ ਇਨਸਾਨ ਲਈ ਰੋਣ ਦਾ ਕੋਈ ਫਾਇਦਾ ਨਹੀਂ। ਰੋਇਆ ਉਸ ਲਈ ਜਾਂਦਾ ਜੋ ਲਾਇਕ ਹੋਵੇ। ਰੱਬ ਹੀ ਜਾਣੇ ਉਹਨੇ ਕਿਉਂ ਕੀਤਾ ਅਜਿਹਾ ਇਸ ਤਰ੍ਹਾਂ। ਹਾਲੇ ਤਾਂ ਸਭ ਕੁਝ ਸਮੇਂ 'ਤੇ ਹੀ ਪਤਾ ਲੱਗ ਗਿਆ ਆਪਾਂ ਨੂੰ, ਹੋਰ ਦੇਰ ਨਾਲ ਪਤਾ ਲੱਗਦਾ ਤਾਂ ਪਤਾ ਨਹੀਂ ਕੀ ਕੀ ਹੋ ਜਾਣਾ ਸੀ। ਕੀਰਤ ਨੇ ਕਿਹਾ, ਸਹੀ ਕਿਹਾ ਤੂੰ, ਪਰ ਕਲੰਕ ਤਾਂ ਮੈਨੂੰ ਲੱਗਾ ਕਿ ਵਿਆਹੀ ਸੀ। ਮਾਪਿਆਂ ਨੇ ਹੁਣ ਸੋਚਣ ਦਾ ਸਮਾਂ ਦਿੱਤਾ ਤੇ ਉਹਨਾਂ ਨੂੰ ਅਗਲੇ ਵੀਰਵਾਰ ਨੂੰ ਪਤਾ ਲੱਗਣਾ ਕੀ ਹੁੰਦਾ, ਚੱਲ ਠੀਕ ਐ, ਹੁਣ ਮੈਂ ਕੰਮ ਕਰ ਲਵਾਂ। ਮੈਂ ਕਿਹਾ, ਚੱਲ ਠੀਕ ਐ, ਪਰ ਰੋਈਂ ਨਾ ਹੁਣ ਐਵੇਂ, ਚੱਲ ਬਾਏ। ਕੀਰਤ ਨੇ ਕਿਹਾ, ਬਾਏ। ਇੱਕ ਬੇਕਸੂਰ ਲੜਕੀ ਦੀ ਜ਼ਿੰਦਗੀ ਦਾ ਫੈਸਲਾ ਗਲਤ ਲੋਕਾਂ ਦੇ ਵੱਸ ਪੈ ਜਾਣ ਕਰਕੇ ਸੋਚਣ ਦੀ ਮਿਆਦ ਵਧਾ ਕੇ ਫਿਰ ਆਉਣ ਵਾਲੇ ਦਿਨਾਂ 'ਤੇ ਛੱਡ ਦਿੱਤਾ ਗਿਆ। ਦੇਖੋ ਫੈਸਲਾ ਹੁੰਦਾ। ਹੁਣ ਕੀਰਤ ਨੂੰ ਜੱਜ ਦੇ ਫੈਸਲੇ ਦੀ ਉਡੀਕ ਸੀ, ਪਰ ਉਸਦੇ ਘਰ ਦਾ ਮਾਹੌਲ ਹੋਰ ਵੀ ਖਰਾਬ ਹੋਣ ਲੱਗ ਪਿਆ। ਕੀਰਤ ਦਾ ਭਰਾ ਲੋਕਾਂ ਦੀਆਂ ਗੱਲਾਂ ਵਿੱਚ ਆ ਕੇ ਘਰ ਵਿੱਚ ਲੜਾਈ ਕਰਨ ਲੱਗ ਪਿਆ। ਕੀਰਤ ਦੇ ਭਰਾ ਨੇ ਆਪਣੇ ਮਾਤਾ-ਪਿਤਾ 'ਤੇ ਵੀ ਹੱਥ ਚੁੱਕ ਲਿਆ। ਇੱਥੋਂ ਤੱਕ ਕਿ ਆਪਣਾ ਮੋਟਰਸਾਈਕਲ 18,000 ਦਾ ਲਿਆ ਫੋਨ ਵੀ ਤੋੜ ਦਿੱਤਾ। ਕਿਸੇ ਤਰ੍ਹਾਂ ਇਸੇ ਤਰ੍ਹਾਂ ਦੇ ਹਾਲਾਤਾਂ ਵਿੱਚ ਕੀਰਤ ਨੇ ਫਿਰ IELTS ਦਾ ਪੇਪਰ ਪਾ ਦਿੱਤਾ, ਪਰ ਇਸ ਵਾਰ ਉਸਦੇ 5.5 ਬੈਂਡ ਆਏ। ਉਸਨੇ ਪੇਪਰ ਇੰਗਲੈਂਡ ਜਾਣ ਲਈ ਪਾਇਆ ਸੀ। ਸੋਚਿਆ ਕਿ ਪੇਪਰ ਵਿੱਚੋਂ 4.5 ਬੈਂਡ 'ਤੇ ਵੀ ਕੰਮ ਬਣ ਜਾਣਾ। ਇਸ ਲਈ ਉਹਨਾਂ ਨੇ 50,000 ਕਿਸੇ ਕੋਲੋਂ ਵਿਆਜੂ ਚੱਕ ਲਿਆ, ਪਰ ਉਸਦੇ ਭਰਾ ਨੇ ਇਹ ਆਖ ਕੇ 20,000 ਉਹਨਾਂ ਪੈਸਿਆਂ ਵਿੱਚੋਂ ਲੈ ਲਿਆ ਕਿ ਜਿਸ ਦਿਨ ਤੁਸੀਂ ਕੰਮ ਅਪਲਾਈ ਕਰਨਾ ਹੈ, ਉਸ ਦਿਨ ਮੈਂ ਆਪੇ ਕਿਸੇ ਤਰ੍ਹਾਂ ਤੁਹਾਨੂੰ ਵਾਪਸ ਕਰ ਦੇਵਾਂਗਾ। ਹੁਣ ਮੈਨੂੰ ਇੱਕ ਫੋਨ ਦੀ ਜ਼ਰੂਰਤ ਹੈ, ਕਿਉਂਕਿ ਉਸ ਕੋਲੋਂ ਗੁੱਸੇ ਵਿੱਚ ਪਹਿਲਾ ਫੋਨ ਤੋੜ ਹੋ ਗਿਆ। ਪਰ ਕੀਰਤ ਦੀ ਕਿਸਮਤ ਇੱਥੇ ਵੀ ਸਾਥ ਛੱਡ ਗਈ। ਇੰਗਲੈਂਡ ਦੇ ਸਟੱਡੀ ਵੀਜ਼ੇ ਦੇ ਨਿਯਮ ਬਦਲ ਗਏ। 3 ਕੁ ਦਿਨਾਂ 'ਚ ਹੀ ਹੁਣ IELTS ਦੇ ਹਰ ਭਾਗ ਵਿੱਚੋਂ 5.5 ਬੈਂਡ ਹੋਣੇ ਲਾਜ਼ਮੀ ਸੀ। ਉਸ ਦਾ ਰੋ ਰੋ ਕੇ ਫਿਰ ਬੁਰਾ ਹਾਲ ਹੋ ਗਿਆ। ਦੂਜੇ ਪਾਸੇ ਉਸਦੇ ਸਹੁਰੇ ਸਿਰਫ ਲੜਾਈ ਕਰਕੇ ਤੇ ਹੋਰ ਬਹਿਸ ਕਰਕੇ ਪਹਿਲਾਂ 4, ਫਿਰ 5, ਫਿਰ 6 ਲੱਖ ਦੇਣ ਨੂੰ ਤਿਆਰ ਹੋਏ। ਨਾਲ ਦੀ ਨਾਲ ਉਸਦੇ ਸਾਰੇ ਕੱਪੜੇ ਦੇਣ ਨੂੰ ਤਿਆਰ ਹੋ ਗਏ ਸੀ। ਪਰ ਜਿਸ ਦਿਨ ਕੀਰਤ ਪੁਲਿਸ ਨੂੰ ਨਾਲ ਲੈ ਕੇ ਕੱਪੜੇ ਤੇ ਹੋਰ ਸਮਾਨ ਲੈਣ ਗਈ ਤਾਂ ਉੱਥੇ ਉਸਨੂੰ ਕੁਝ ਵੀ ਨਹੀਂ ਮਿਲਿਆ। ਸਗੋਂ ਉਸ ਦੀਆਂ ਚੀਜ਼ਾਂ ਦੀ ਥਾਂ ਘਰ ਵਿੱਚ ਕੰਮ ਕਰਨ ਵਾਲੀ ਦੇ ਕੱਪੜੇ ਪਏ ਹੋਏ ਸੀ। ਉਸ ਦੀ ਸੱਸ ਉਸਨੂੰ ਗਾਲ੍ਹਾਂ ਕੱਢਣ ਲੱਗ ਪਈ। ਪੁਲਿਸ ਦਾ ਖੌਫ ਵੀ ਨਹੀਂ ਖਾ ਰਹੀ ਸੀ। ਘਰ ਵਾਲਾ ਪਹਿਲਾਂ ਹੀ ਕਿਤੇ ਗਿਆ ਹੋਇਆ ਸੀ। ਅਖੀਰ ਉਹ ਬਿਨਾਂ ਕੁਝ ਲਏ ਉੱਥੋਂ ਆ ਗਏ ਤੇ ਆ ਕੇ ਰਿਪੋਰਟ ਲਿਖਵਾ ਦਿੱਤੀ ਕਿ ਉਸਦਾ ਕੋਈ ਸਮਾਨ ਉੱਥੇ ਨਹੀਂ ਮਿਲਿਆ। ਕੀਰਤ ਦੇ ਵਕੀਲ ਨੇ ਕਿਹਾ ਕਿ ਉਹ ਜੱਜ ਦੇ ਸਾਹਮਣੇ ਤਲਾਕ ਲੈਣ ਤੋਂ ਨਾਂਹ ਕਰ ਦੇਵੇ ਤੇ ਕਹੇ, ਮੈਨੂੰ ਮੇਰਾ ਕੋਈ ਸਮਾਨ ਨਹੀਂ ਮਿਲਿਆ, ਜਿਸ ਕਰਕੇ ਮੈਂ ਤਲਾਕ ਦੇਣ ਤੋਂ ਇਨਕਾਰ ਕਰਦੀ ਹਾਂ। ਜਦੋਂ ਮੈਨੂੰ ਪੂਰਾ ਸਮਾਨ ਜਾਂ ਉਸ ਸਾਰੇ ਸਮਾਨ ਦੇ ਪੈਸੇ ਨਹੀਂ ਮਿਲਦੇ, ਮੈਂ ਉਦੋਂ ਤੱਕ ਤਲਾਕ ਦੇ ਪੇਪਰ ਉੱਪਰ ਸਾਈਨ ਨਹੀਂ ਕਰਾਂਗੀ। ਦੂਜੇ ਪਾਸੇ ਕੀਰਤ ਦੇ ਭਰਾ ਨੇ ਘਰ ਵਿੱਚ ਕਲੇਸ਼ ਕਰਕੇ ਆਪਣਾ ਫੋਨ ਫਿਰ ਤੋਂ ਤੋੜ ਲਿਆ ਤੇ ਘਰ ਫਾਹਾ ਲੈਣ ਦੀ ਧਮਕੀ ਦੇ ਕੇ ਹੋਰ ਬਰਾਦਰੀ ਦੀ ਕੁੜੀ ਨਾਲ ਮੰਗਣੀ ਕਰਵਾ ਲਈ। ਉਹ ਕੁੜੀ IELTS ਕਰ ਰਹੀ ਸੀ। ਕੀਰਤ ਦੇ ਭਰਾ ਨੇ ਆਪਣੇ ਮਾਂ-ਪਿਓ ਨੂੰ ਕਿਹਾ ਕਿ ਉਹ ਜਿਹੜੀ ਥੋੜ੍ਹੀ ਬਹੁਤੀ ਜ਼ਮੀਨ ਉਹਨਾਂ ਕੋਲ ਹੈ, ਉਸ ਨੂੰ ਗਹਿਣੇ ਰੱਖ ਦੇਣ ਜਦੋਂ ਕੁੜੀ ਦੇ ਬੈਂਡ ਆ ਗਏ, ਉਹ ਬੱਸ ਬਾਹਰ ਭੇਜਣ ਦੀ ਕਰਨ, ਪੁੱਤ ਨੂੰ ਕੁਝ ਹੋ ਨਾ ਜਾਵੇ। ਇਸ ਲਈ ਘਬਰਾਉਂਦੇ ਹੋਏ ਉਹਨਾਂ ਨੇ ਵੀ ਹਾਂ 'ਚ ਹਾਂ ਮਿਲਾ ਦਿੱਤੀ। ਨਾਲ ਦੀ ਨਾਲ ਉਹ ਇੱਕ ਗਾਂ ਨੂੰ ਵੇਚਣ ਲਈ ਆਖਣ ਲੱਗਿਆ ਕਿ ਤੁਸੀਂ ਇਸ ਨੂੰ ਵੇਚ ਕੇ ਮੈਨੂੰ ਫੋਨ ਲੈ ਦੇਵੋ। ਕਿਸੇ ਤਰ੍ਹਾਂ ਪੈਸੇ ਜੋੜ ਕੇ ਕੁਝ ਕਿਸੇ ਕੋਲੋਂ, ਕੁਝ ਕਿਸੇ ਕੋਲੋਂ ਫੜ ਕੇ ਉਸਨੂੰ ਫੋਨ ਲੈ ਕੇ ਦਿੱਤਾ ਤੇ ਉਹ ਵਾਰ-ਵਾਰ ਕਲੇਸ਼ ਨਾ ਕਰੇ। ਕੀਰਤ ਦੇ ਹੱਥ ਵਿੱਚ ਇੱਕ ਰਸੌਲੀ ਹੋ ਗਈ, ਜੋ ਕਿ ਹੌਲੀ-ਹੌਲੀ ਵਧਣ ਲੱਗ ਪਈ। ਉਸ ਨੂੰ ਇਹ ਦਰਦ ਤਕਦੀਰ ਦੇ ਦਿੱਤੇ ਦਰਦ ਤੋਂ ਵੀ ਬਹੁਤ ਘੱਟ ਲੱਗਦਾ। ਉਸ ਦੀ ਮੰਮੀ ਦੀ ਸਿਹਤ ਹੌਲੀ-ਹੌਲੀ ਖਰਾਬ ਰਹਿਣ ਲੱਗ ਪਈ। ਹੁਣ ਉਹਨਾਂ ਨੂੰ ਰਿਸ਼ਤੇਦਾਰਾਂ ਪੁੱਛਦੇ ਤੱਕ ਵੀ ਨਹੀਂ ਸੀ। ਆਖਿਰਕਾਰ ਜੱਜ ਅਦਾਲਤ ਵਿੱਚ ਬੈਠ ਗਿਆ ਤੇ ਅੱਜ ਫੈਸਲਾ ਹੋਣਾ ਸੀ। ਕੀਰਤ ਤੇ ਉਸਦਾ ਪਤੀ ਆਹਮਣੇ-ਸਾਹਮਣੇ ਬੈਠੇ ਸੀ। ਜੱਜ ਨੇ ਕਿਹਾ, ਦੋਵਾਂ ਨੂੰ ਤਲਾਕ ਮਨਜ਼ੂਰ ਹੈ ਕਿ? ਕੀਰਤ ਦਾ ਪਤੀ, ਜੀ ਮਨਜ਼ੂਰ ਹੈ। ਕੀਰਤ ਨੇ ਕਿਹਾ, ਪਰ ਮੈਨੂੰ ਮਨਜ਼ੂਰ ਨਹੀਂ। ਜੱਜ ਨੇ ਕਿਹਾ, ਕਿਉਂ? ਕੀਰਤ ਨੇ ਕਿਹਾ, ਫੈਸਲਾ ਇਹੀ ਹੋਇਆ ਸੀ ਕਿ ਮੈਨੂੰ ਜਿਹੜੇ ਵੀ ਪੈਸੇ ਦੇ ਰਹੇ ਨੇ, ਉਸ ਦੇ ਨਾਲ ਨਾਲ ਮੇਰਾ ਸਾਰਾ ਸਮਾਨ ਵੀ ਵਾਪਸ ਕਰਨਗੇ, ਪਰ ਜਦੋਂ ਅਸੀਂ ਪੁਲਿਸ ਨੂੰ ਨਾਲ ਲੈ ਕੇ ਗਏ ਤਾਂ ਮੈਨੂੰ ਮੇਰਾ ਕੋਈ ਸਮਾਨ ਨਹੀਂ ਮਿਲਿਆ ਉੱਥੇ, ਉਲਟਾ ਗਾਲ੍ਹਾਂ ਕੱਢ ਕੇ ਬਾਹਰ ਕੱਢਿਆ ਗਿਆ। ਯਕੀਨ ਨਹੀਂ ਤਾਂ ਪੁਲਿਸ ਮੁਲਾਜ਼ਮਾਂ ਕੋਲੋਂ ਪੁੱਛ ਲਓ ਜੀ, ਅਸੀਂ ਇਸ ਦੇ ਸੰਬੰਧ ਵਿੱਚ ਸ਼ਿਕਾਇਤ ਵੀ ਦਰਜ ਕਰਵਾਈ ਸੀ। ਜੱਜ ਨੇ ਕਿਹਾ, ਜਦੋਂ ਸਮਾਨ ਦੇਣ ਦੀ ਗੱਲ ਹੋਈ ਸੀ ਫਿਰ ਵਾਪਸ ਕਿਉਂ ਨਹੀਂ ਕੀਤਾ ਗਿਆ? ਕੀਰਤ ਨੇ ਕਿਹਾ, ਮੈਨੂੰ ਮੇਰੀ ਹਰ ਇੱਕ ਚੀਜ਼ ਪੂਰੀ ਚਾਹੀਦੀ ਹੈ, ਜਦੋਂ ਤੱਕ ਨਹੀਂ ਮਿਲਦੀ ਉਦੋਂ ਤੱਕ ਮੈਂ ਤਲਾਕ ਦੇ ਕਾਗਜ਼ 'ਤੇ ਸਾਈਨ ਨਹੀਂ ਕਰਨੇ। ਜੱਜ ਨੇ ਕਿਹਾ, ਫੈਸਲਾ ਇਹੀ ਹੈ ਕਿ ਲੜਕੀ ਦਾ ਬਣਦਾ ਸਮਾਨ ਪਹਿਲਾਂ ਇਸ ਨੂੰ ਦਿੱਤਾ ਜਾਵੇ, ਅਗਲੀ ਕਾਰਵਾਈ ਫੇਰ ਕੀਤੀ ਜਾਵੇਗੀ। ਕੋਰਟ ਵਿੱਚ ਇਹ ਸਭ ਹੋਣ ਤੋਂ ਬਾਅਦ ਸਭ ਘਰ ਆ ਗਏ। ਘਰ ਆਉਂਦੇ ਹੀ ਕੀਰਤ ਦੇ ਭਰਾ ਨੇ ਲੜਾਈ ਕਰਨੀ ਸ਼ੁਰੂ ਕਰਤੀ। ਉਸ ਨੂੰ ਇਤਰਾਜ਼ ਸੀ ਕਿ ਕੀਰਤ ਨੇ ਤਲਾਕ ਦੇ ਪੇਪਰ 'ਤੇ ਸਾਈਨ ਕਿਉਂ ਨਹੀਂ ਕੀਤੇ। ਉਸਨੇ ਗੁੱਸੇ ਵਿੱਚ ਆਪਣੇ ਬਿਮਾਰ ਪਿਤਾ ਨੂੰ ਵੀ ਮੰਜੇ ਤੋਂ ਧੱਕਾ ਮਾਰਿਆ ਤੇ ਮਾਂ 'ਤੇ ਵੀ ਹੱਥ ਚੁੱਕਿਆ ਤੇ ਘਰੋਂ ਚਲਾ ਗਿਆ। ਕੀਰਤ ਦੇ ਪਿਤਾ ਰੋਟੀ ਖਾਂਦੇ ਬਿਨਾਂ ਹੀ ਸੌਂ ਗਿਆ। ਉਸ ਦੀ ਮੰਮੀ ਦੀਆਂ ਬਾਹਾਂ 'ਤੇ ਨੀਲ ਪਏ ਹੋਏ ਸੀ, ਜਿਹੜੀਆਂ ਉਸਦੇ ਭਰਾ ਨੇ ਮਰੋੜੀਆਂ ਸੀ। ਕੀਰਤ ਮਾਂ ਦੀ ਇਹ ਹਾਲਤ ਦੇਖ ਕੇ ਰੋ ਰਹੀ ਸੀ। ਕੀਰਤ ਦੀ ਮਾਂ, ਪਤਾ ਨਹੀਂ ਮੈਂ ਕਿਹੜਾ ਮਾੜਾ ਕਰਮ ਕੀਤਾ ਹੈ। ਪਹਿਲਾਂ ਸੱਸ ਸਹੁਰੇ ਨੇ ਘਰੋਂ ਕੱਢਤਾ ਸੀ, ਜੇ ਤੇਰੇ ਪਿਓ ਨੇ ਮੇਰਾ ਸਾਥ ਦਿੱਤਾ ਤਾਂ ਮੈਂ ਇਸ ਦੀਆਂ ਗੱਲਾਂ ਵੀ ਸੁਣੀਆਂ। ਵਿਆਹ ਦੇ 27 ਸਾਲ ਬਾਅਦ ਆਪਣੇ ਹੱਥੀਂ ਜਦੋਂ ਖਰਚੇ ਕਰਨ ਲੱਗੀ ਤਾਂ ਪੁੱਤ ਜਵਾਨ ਹੋ ਗਿਆ ਤੇ ਉਹ ਮਾਰ-ਕੁੱਟ ਕਰਨ ਲੱਗ ਗਿਆ। ਮੇਰੀ ਤਾਂ ਉਮਰ ਹੀ ਇਸੇ ਤਰ੍ਹਾਂ ਲੰਘ ਗਈ, ਤੈਨੂੰ ਵੀ ਸਹੁਰੇ ਘਰ ਰਹਿਣਾ ਨਹੀਂ ਆਇਆ। ਕੀਰਤ ਨੇ ਕਿਹਾ, ਮਾਂ ਮੈਨੂੰ ਨਹੀਂ ਰਹਿਣਾ ਆਇਆ, ਇਹ ਕੀ ਆਖ ਰਹੇ ਹੋ ਤੁਸੀਂ? ਰਹਿੰਦੀ ਤਾਂ ਪਈ ਸੀ, ਉਹਨਾਂ ਨੂੰ ਹੀ ਨਹੀਂ ਰੱਖਣੀ ਆਈ ਮੈਂ। ਰੋਂਦੇ ਹੋਏ ਦੋਵੇਂ ਮਾਵਾਂ ਧੀਆਂ ਗਲ ਲੱਗ ਕੇ ਰੋਣ ਲੱਗ ਜਾਂਦੀਆਂ। ਸਵੇਰੇ ਨਵਾਂ ਦਿਨ ਚੜ੍ਹਿਆ। ਕੀਰਤ ਦੀ ਮੰਮੀ 10 ਕੁ ਵਜੇ ਉੱਠੀ। ਕੀਰਤ ਨੂੰ ਨਾਲ ਪਈ ਨਾ ਦੇਖ ਕੇ ਸੋਚਿਆ ਸ਼ਾਇਦ ਚਾਹ ਬਣਾ ਰਹੀ ਹੋਣੀ ਹੈ। ਉਸਨੇ ਪਾਠ ਕੀਤਾ ਤੇ ਫਿਰ ਪੈ ਗਈ।
12 ਵੱਜ ਗਏ ਪਏ ਪਏ, ਪਰ ਕੀਰਤ ਅੰਦਰ ਨਹੀਂ ਆਈ। ਉੱਠ ਕੇ ਵਿਹੜੇ ਵਿੱਚ ਦੇਖਿਆ, ਕਿਤੇ ਨਹੀਂ ਸੀ। ਅਖੀਰ ਉਹ ਉਸਨੂੰ ਬਗੀਚੇ ਵਿੱਚ ਮਿਲੀ, ਕੁਰਸੀ 'ਤੇ ਬੈਠੀ। ਕੀਰਤੀ ਦੀ ਮਾਂ, ਤੂੰ ਇੱਥੇ? ਮੇਰੀ ਤਾਂ ਜਾਨ ਹੀ ਨਿਕਲ ਗਈ। ਕੀ ਪਤਾ ਨਹੀਂ ਕੁੜੀ ਕਿੱਥੇ ਚਲੀ ਗਈ। ਮੇਰਾ ਤਾਂ ਪੁੱਤ ਵੀ ਰਾਤ ਦਾ ਪਤਾ ਨਹੀਂ ਕਿੱਥੇ ਗਿਆ ਹੋਇਆ। ਕੀਰਤ ਨੇ ਆਪਣੀ ਮੰਮੀ ਦੀ ਗੱਲ ਦਾ ਕੋਈ ਜਵਾਬ ਨਹੀਂ ਦਿੱਤਾ। ਕੀਰਤ ਦੀ ਮੰਮੀ ਬੋਲੀ ਜਾ ਰਹੀ ਹੈ, ਪਰ ਉਹ ਬਸ ਗੁੰਮਸੁੰਮ ਬੈਠੀ ਹੈ। ਕੀਰਤ ਦੀ ਮੰਮੀ ਨੇ ਜਾ ਕੇ ਉਸ 'ਤੇ ਹੱਥ ਰੱਖਿਆ ਕਿ ਗੱਲ ਪੁੱਤ, ਬੋਲ ਕਿਉਂ ਨਹੀਂ ਰਹੀ? ਪਰ ਹੱਥ ਰੱਖਦੇ ਹੀ ਉਹ ਥੱਲੇ ਡਿੱਗ ਗਈ। ਕੀਰਤ ਦੀ ਮੰਮੀ ਨੇ ਚੀਕ ਮਾਰੀ, ਹਾਏ, ਕੀ ਹੋ ਗਿਆ? ਮੈਂ ਕਿਹਾ ਜੀ ਦੇਖੋ ਤਾਂ ਕੁੜੀ ਨੂੰ ਕੀ ਹੋ ਗਿਆ। ਕੀਰਤ ਦੇ ਡੈਡੀ ਬਾਹਰ ਨੂੰ ਆਉਂਦੇ ਨੇ, ਛੇਤੀ ਦੇਣੇ ਤੇ ਡਾਕਟਰ ਨੂੰ ਫੋਨ ਕਰੋ। ਉੱਚੀ ਉੱਚੀ ਦੀਆਂ ਆਵਾਜ਼ਾਂ ਸੁਣ ਆਂਢੀ ਗੁਆਂਢੀ ਵੀ ਆ ਜਾਂਦੇ ਨੇ ਤੇ ਉਸਨੂੰ ਚੁੱਕ ਕੇ ਹਸਪਤਾਲ ਲੈ ਜਾਂਦੇ ਹੈ। ਪੁਲਿਸ ਘਰ ਆਉਂਦੀ ਹੈ ਤੇ ਬੋਲਦੀ ਹੈ, ਪੋਸਟਮਾਰਟਮ ਤੋਂ ਬਾਅਦ ਪਤਾ ਲੱਗਾ ਕਿ ਹੋਇਆ ਕੀ ਹੈ। ਕਾਫੀ ਸਮੇਂ ਬਾਅਦ ਪਤਾ ਲੱਗਿਆ ਕਿ ਲੜਕੀ ਨੇ ਸਲਫਾਸ ਦੀਆਂ ਗੋਲੀਆਂ ਖਾ ਕੇ ਆਤਮ ਹੱਤਿਆ ਕਰ ਲਈ। ਲਾਸ਼ ਨੂੰ ਘਰ ਲੈ ਕੇ ਆਏ। ਉਸ ਦੀ ਲਾਸ਼ ਨੂੰ ਇੱਕ ਨਵੀਂ ਦੁਲਹਨ ਦੀ ਤਰ੍ਹਾਂ ਸਜਾਇਆ ਗਿਆ। ਅੱਜ ਕੀਰਤ ਬਹੁਤ ਸੋਹਣੀ ਲੱਗ ਰਹੀ ਸੀ। ਇੰਨੀ ਤਾਂ ਆਪਣੇ ਵਿਆਹ ਵਾਲੇ ਦਿਨ ਵੀ ਨਹੀਂ ਸੀ ਲੱਗ ਰਹੀ, ਜਿੰਨੀ ਇੱਕ ਲਾਸ਼ ਬਣੀ ਹੋਈ ਲੱਗ ਰਹੀ ਸੀ। ਕੀਰਤ ਦੀ ਮਾਂ ਨੂੰ ਤਾਂ ਯਕੀਨ ਹੀ ਨਹੀਂ ਕਿ ਉਸਦੀ ਧੀ ਨੇ ਖੁਦਕੁਸ਼ੀ ਕਰ ਲਈ। ਉਹ ਇੱਕਦਮ ਚੀਕ ਮਾਰ ਕੇ ਥੱਲੇ ਡਿੱਗ ਗਈ। ਪਿੰਡ ਦੀਆਂ ਬੁੜੀਆਂ ਨੇ ਉਸਨੂੰ ਚੁੱਕਿਆ, ਉਸਦੇ ਸਵਾਹ ਹੀ ਖਿੱਚ ਲਏ, ਪਰ ਇਸ ਚੀਕ ਨੇ ਤਾਂ ਮਾਂ ਦੀ ਲਾਸ਼ ਵੀ ਧੀ ਨਾਲ ਹੀ ਰੱਖ ਦਿੱਤੀ ਗਈ। ਕੀਰਤ ਦਾ ਭਰਾ ਅੱਜ ਇੰਨਾ ਰੋ ਰਿਹਾ ਸੀ ਕਿ ਜਿਵੇਂ ਅੱਜ ਬਿਨਾਂ ਬਰਸਾਤ ਮੀਂਹ ਆ ਗਿਆ ਹੋਵੇ। ਦੋਵੇਂ ਮਾਂ ਧੀ ਦੀ ਲਾਸ਼ ਨੂੰ ਅਗਨੀ ਦੇਣ ਲਈ ਲਾਸ਼ ਨੂੰ ਲੱਕੜ 'ਤੇ ਰੱਖਿਆ ਗਿਆ। ਜਿਉਂ ਹੀ ਲਾਸ਼ ਨੂੰ ਅੱਗ ਲਾਉਣ ਲੱਗੇ ਤਾਂ ਰੋ ਰਹੇ ਕੀਰਤ ਦੇ ਪਿਤਾ ਦੀ ਛਾਤੀ ਵਿੱਚ ਦਰਦ ਹੋਇਆ ਤੇ ਉਹ ਥੱਲੇ ਡਿੱਗ ਗਏ। ਬਸ ਉਦੋਂ ਹੀ ਪਤਾ ਲੱਗਿਆ ਜਦੋਂ ਹੱਥਾਂ ਵਿੱਚ ਹੀ ਉਹਨਾਂ ਦੀ ਵੀ ਜਾਨ ਨਿਕਲ ਗਈ। ਅੱਜ ਸ਼ਮਸ਼ਾਨ ਘਾਟ ਵਿੱਚ ਤਿੰਨ ਲਾਸ਼ਾਂ ਨੂੰ ਅਗਨੀ ਦਿੱਤੀ ਗਈ। ਅੱਗ ਪੂਰੇ ਜੋਬਨ 'ਤੇ ਬਲ ਰਹੀ ਸੀ। ਅੱਜ ਉਸ ਥਾਂ 'ਤੇ ਰੋਸ਼ਨੀ ਹੀ
ਸੀ, ਬਿਨਾਂ ਦੀਵਾਲੀ ਤੋਂ ਅਸਮਾਨ ਵੱਲ ਨੂੰ
ਲਾਈਟਾਂ ਜਾ ਰਹੀਆਂ ਸੀ। ਰੋਸ਼ਨੀ ਤਾਂ ਇਸ ਤਰ੍ਹਾਂ ਹੋਈ ਸੀ ਜਿਵੇਂ ਅਸਮਾਨ ਕਿਸੇ ਦੇ ਆਗਮਨ 'ਤੇ ਖੁਸ਼ੀ ਮਨਾ ਰਿਹਾ ਹੋਵੇ। ਇਕੱਲਾ ਬੈਠਾ ਕੀਰਤ ਦਾ ਭਰਾ ਇੱਕ ਇੱਕ ਕਰ ਸੁਆਹ ਹੁੰਦੀਆਂ ਰੂਹਾਂ ਨੂੰ ਦੇਖ ਰਿਹਾ ਸੀ। ਇਹ ਜ਼ਿੰਦਗੀ ਦੀ ਇੱਕ ਅਸਲੀ ਹਕੀਕਤ ਨੇ ਮੇਰੇ ਅੰਦਰ ਦੇ ਚਾਅ ਵੀ ਅੰਦਰ ਹੀ ਦਬਾ ਦਿੱਤੇ ਸੀ। ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ ਤਾਂ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।